ਮੁਗਲ ਹਕੂਮਤ ਦੇ ਡਰ ਕਾਰਨ ਚੌਧਰੀ ਕਪੂਰੇ ਨੇ ਕਿਲ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਗੁਰੂ ਜੀ ਸਿੱਖਾਂ ਸਮੇਤ, ਸਿਪਾਹੀਆਂ ਸਮੇਤ ਖਿਦਰਾਣੇ ਵੱਲ ਚਾਲੇ ਪਾ ਦਿੰਦੇ ਹਨ। ਦੂਜੇ ਪਾਸੇ ਗੁਰੂ ਜੀ ਦੇ 40 ਸਿੰਘ, ਜੋ ਗੁਰੂ ਜੀ ਨੂੰ ਅਨੰਦਪੁਰ ਦੇ ਕਿਲ੍ਹੇ ਵਿੱਚ ਬੇਦਾਵਾ ਲਿਖ ਕੇ ਦੇ ਕੇ ਆਏ ਸਨ, ਇਹ 40 ਸਿੰਘ ਜਦੋਂ ਆਪਣੇ ਇਲਾਕੇ ਵਿੱਚ ਆਪਣੇ ਘਰੇ ਪਹੁੰਚਦੇ ਹਨ, ਤਾਂ ਉਹਨਾਂ ਦੀਆਂ ਸਿੰਘਣੀਆਂ ਨੂੰ ਜਦੋਂ ਇਹ ਪਤਾ ਲੱਗਿਆ ਕਿ ਸਿੰਘ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਹਨ, ਤਾਂ ਉਹਨਾਂ ਨੇ ਬਹੁਤ ਲਾਹਨਤਾਂ ਪਾਈਆਂ। ਸਿੰਘਣੀਆਂ ਨੇ ਸਿੰਘਾਂ ਨੂੰ ਕਿਹਾ ਕਿ ਤੁਸੀਂ ਉਸ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਹੋ, ਉਸ ਵੇਲੇ ਗੁਰੂ ਨੂੰ ਛੱਡ ਕੇ ਆਏ ਹੋ ਜਿਸ ਵੇਲੇ ਗੁਰੂ ਨੂੰ ਤੁਹਾਡੀ ਸਖਤ ਜ਼ਰੂਰਤ ਸੀ, ਕਿਲ੍ਹੇ ਨੂੰ ਘੇਰਾ ਪਿਆ ਹੋਇਆ ਸੀ। ਇਸ ਨਾਲੋਂ ਚੰਗਾ ਹੈ ਤੁਸੀਂ ਘਰੇ ਰਹੋ, ਚੁੰਨੀਆਂ ਲੈ ਲਵੋ ਅਤੇ ਅਸੀਂ ਤੁਹਾਡੀ ਥਾਂ ਤੇ ਜੰਗ ਕਰਦੀਆਂ ਹਾਂ, ਗੁਰੂ ਜੀ ਦਾ ਸਾਥ ਦਿੰਦੀਆਂ ਹਾਂ। ਅਸੀਂ ਬਹੁਤ ਭਾਗਾਂ ਵਾਲੀਆਂ ਹਾਂ ਜਿਨ੍ਹਾਂ ਉੱਪਰ ਗੁਰੂ ਜੀ ਦੀ ਕਿਰਪਾ ਹੋਈ ਹੈ। ਸਾਨੂੰ ਵੀ ਗੁਰੂ ਜੀ ਨੇ ਬਹਾਦਰੀ, ਦਲੇਰੀ ਅਤੇ ਸਤਿਕਾਰ ਵਾਲਾ ਦਰਜਾ ਦਿੱਤਾ ਹੈ ਸਮਾਜ ਵਿੱਚ। ਤੁਸੀਂ ਇਸ ਦਸਤਾਰ ਦੇ ਕਾਬਿਲ ਹੀ ਨਹੀਂ ਹੋ, ਕਿਉਂਕਿ ਗੁਰੂ ਜੀ ਨੇ ਤੁਹਾਨੂੰ ਦਸਤਾਰ ਬਖਸ਼ ਕੇ ਇੱਕ ਬੱਬਰ ਸ਼ੇਰ ਦਾ, ਇੱਕ ਸਿੰਘ ਦਾ ਦਰਜਾ ਦਿੱਤਾ ਹੈ। ਤੁਸੀਂ ਇਸ ਦਸਤਾਰ ਨੂੰ ਉਤਾਰ ਦਵੋ ਅਤੇ ਚੁੰਨੀਆਂ ਲੈ ਲਵੋ। ਇੰਨੀਆਂ ਲਾਹਨਤਾਂ ਸੁਣਦੇ ਹੀ ਸਿੰਘਾਂ ਦਾ ਜ਼ਮੀਰ ਜਾਗ ਪਿਆ। ਬਹੁਤ ਸ਼ਰਮਿੰਦਾ ਹੋਏ ਅਤੇ ਗੁਰੂ ਜੀ ਦੀ ਭਾਲ ਵਿੱਚ। ਧੰਨ ਹਨ ਉਹ ਸਿੰਘਣੀਆਂ ਜਿਨ੍ਹਾਂ ਸਿੰਘਣੀਆਂ ਨੇ ਆਪਣੇ ਸਿੰਘਾਂ ਦੀ, ਆਪਣੇ ਸੁਹਾਗਾਂ ਦੀ। ਧੰਨ ਹਨ ਉਹ ਮਾਵਾਂ ਜਿਨ੍ਹਾਂ ਨੇ ਆਪਣੇ ਪੁੱਤਰਾਂ ਦੀਆਂ, ਉਹਨਾਂ ਦੀ ਪਰਵਾਹ ਕੀਤੇ ਬਿਨਾਂ ਗੁਰੂ ਜੀ ਤੋਂ ਆਪਾ ਵਾਰਨ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ। ਸਿੰਘ ਓਨੇ ਕਦਮੀਂ ਵਾਪਿਸ ਗੁਰੂ ਜੀ ਵੱਲ ਪਹੁੰਚ ਕਰਨ ਲਈ ਚਾਲੇ ਪਾਉਂਦੇ ਹਨ ਅਤੇ ਪਛਤਾਵੇ ਵਿੱਚ ਆਪਣੀ ਭੁੱਲ ਬਖਸ਼ਾਉਣ ਦੇ ਲਈ ਸੰਗਤਾਂ ਨਾਲ ਰਲ ਕੇ ਆਪਣੀ ਭੁੱਲ ਬਖਸ਼ਾਉਣ ਦੇ ਲਈ ਸਤਿਗੁਰਾਂ ਦੀ ਭਾਲ ਵਿੱਚ ਖਿਦਰਾਣੇ ਦੀ ਢਾਬ ਵੱਲ ਚਾਲੇ ਪਾਉਂਦੇ ਹਨ। ਇੱਧਰ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਕੋਲ ਰੁਕੇ ਸਨ। ਸਿੰਘਾਂ ਨੂੰ ਖਬਰ ਮਿਲੀ ਕਿ ਗੁਰੂ ਜੀ ਦਾ ਪਿੱਛਾ ਮੁਗਲ ਫੌਜਾਂ ਕਰ ਰਹੀਆਂ ਹਨ, ਤਾਂ ਇੱਕ ਸਿੰਘ ਨੇ ਉੱਚੇ ਬ੍ਰਿਛ ਤੇ ਚੜ੍ਹ ਕੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ, ਤੁਰਕ ਨੇੜੇ ਆ ਪੁੱਜੇ ਹਨ। ਮਹਾਰਾਜ ਬੋਲੇ, ਕੋਈ ਡਰ ਨਹੀਂ, ਤੁਸੀਂ ਫਿਕਰ ਨਾ ਕਰੋ, ਰੋਕਣ ਵਾਲੇ ਆਪੇ ਰੋਕ ਲੈਣਗੇ। ਇੱਥੇ ਜ਼ਿਕਰਯੋਗ ਹੈ ਕਿ ਖਿਦਰਾਣੇ ਦੇ ਕੰਢੇ ਤੇ ਗਹਿਰਾ ਜਲ ਭਰਿਆ ਹੋਇਆ ਸੀ, ਗਹਿਰਾ ਜੰਗਲ ਸੀ। ਇੱਥੇ ਭਾਈ ਸਾਹਿਬ ਭਾਈ ਦਾਨ ਸਿੰਘ ਜੀ ਗੁਰੂ ਜੀ ਨੂੰ ਕਹਿੰਦੇ ਹਨ ਕਿ ਗੁਰੂ ਜੀ, ਇੱਥੇ ਸਾਰੇ ਸੁੱਖ ਹਨ, ਜੰਗਲ ਵੀ ਹੈ, ਜਲ ਵੀ ਹੈ, ਤੁਰਕ ਆਪਣੀ ਭਾਲ ਵਿੱਚ ਆਪੇ ਵਾਪਿਸ ਮੁੜ ਜਾਣਗੇ। ਇਹ ਗੱਲ ਸੁਣ ਕੇ ਗੁਰੂ ਜੀ ਇੱਕ ਤਲਾਅ ਦੇ ਨੇੜੇ ਟਿੱਬੀ ਤੇ ਜਾ ਕੇ ਖਲੋ।